ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਰਠ ਮਹੱਲਾ ਤੀਜਾ। ਹਰ ਜੀਉ ਤੁਧਨੁ ਸਦਾ ਸਾਲਾਹੀ ਪਿਆਰੇ, ਜਿਚਰ ਘਟ ਅੰਤਰ ਹੈ ਸਾਸਾ।
ਜਿਚਰ ਘਟ ਅੰਤਰ ਹੈ ਸਾਸਾ।
ਇਕ ਪਲ ਖਿਨ ਵਿਸਰਹਿ ਤੂੰ ਸੁਆਮੀ, ਜਾਣਹੁ ਬਰਸ ਪਚਾਸਾ। ਹਮ ਮੂਕ ਹਮ ਮੂੜ ਮੁਗਧ ਸਦਾ ਸੇ ਭਾਈ, ਗੁਰ ਕੈ ਸ਼ਬਦ ਪਰਗਾਸਾ।
ਗੁਰ ਕੈ ਸ਼ਬਦ ਪ੍ਰਗਾਸਾ, ਹੇਠਾਂ ਰਾਰਾ ਉਚਾਰਨ ਕਰਨਾ ਹੈ।
ਹਮ ਮੂੜ ਮੁਗਧ ਸਦਾ ਸੇ ਭਾਈ, ਗੁਰ ਕੈ ਸ਼ਬਦ ਪ੍ਰਗਾਸਾ। ਹਰ ਜੀਉ ਤੁਮ ਆਪੇ ਦੇਹ ਬੁਝਾਈ। ਹਰ ਜੀਉ ਤੁਧ ਵਿਟਹੁ ਵਾਰਿਆ ਸਦ ਹੀ, ਤੇਰੇ ਨਾਮ ਵਿਟਹੁ ਬਲ ਜਾਈ।
ਇਸੇ ਤਰ੍ਹਾਂ ਹੀ ਵਿਸਰਾਮ ਲਾਉਣਾ ਹੈ। ਹਰ ਜੀਉ, ਇੱਥੇ ਠਮਕ ਹੈ। ਤੁਧ ਵਿਟਹੁ ਵਾਰਿਆ ਸਦ ਹੀ, ਇੱਥੇ ਵਿਸਰਾਮ ਹੈ। ਸਦ ਹੀ ਪਾਠ ਸੰਬੰਧਕ ਹੈ, ਪੋਲਾ ਬੋਲਣਾ ਹੈ। ਤੇਰੇ ਨਾਮ ਵਿਟਹੁ ਬਲ ਜਾਈ।
ਰਹਾਉ। ਹਮ ਸ਼ਬਦ ਮੋਏ ਸ਼ਬਦ ਮਾਰ ਜੀ ਵਾਲੇ ਭਾਈ।
ਹਾਂਜੀ, ਹਮ ਇੱਥੇ ਯਮਕ ਲਾ ਦੇਣੀ ਹੈ। ਹਮ ਸ਼ਬਦ ਮੋਏ ਸ਼ਬਦ ਮਾਰ ਜੀ ਵਾਲੇ ਭਾਈ।
ਸਬਦੇ ਹੀ ਮੁਕਤ ਪਾਈ, ਸਬਦੇ ਮਨ ਤਨ ਨਿਰਮਲ ਹੋਵਾ।
ਸਬਦੇ ਪਦ ਤੇ ਯਮਕ ਹੈ। ਸਬਦੇ ਮਨ ਤਨ ਨਿਰਮਲ ਹੁਆ।
ਹਰ ਵਸਿਆ ਮਨ ਆਈ। ਗੁਰ ਸਬ ਸ਼ਬਦ ਗੁਰ ਦਾਤਾ ਜਿਤ ਮਨ ਰਾਤਾ, ਹਰ ਸਿਉ ਰਹਿਆ ਸਮਾਈ। ਸ਼ਬਦ ਨਾ ਜਾਣਹਿ ਸੇ ਅੰਨੇ ਬੋਲੇ, ਸੇ ਕਿਤ ਆਏ ਸੰਸਾਰਾ।
ਹਾਂਜੀ, ਬੋਲੇ ਬੋਲਣਾ ਹੈ, ਬੋਲੇ ਨਹੀਂ ਕਹਿਣਾ, ਬੋਲੇ।
ਹਰ ਰਸ ਨਾ ਪਾਇਆ ਬਿਰਥਾ ਜਨਮ ਗਵਾਇਆ, ਜੰਮਹਿ ਵਾਰੋ ਵਾਰਾ। ਬਿਸਟਾ ਕੇ ਕੀੜੇ ਬਿਸਟਾ ਮਾਹਿ ਸਮਾਣੇ, ਮਨ ਮੁਖ ਮੁਗਧ ਗੁਬਾਰਾ। ਆਪੇ ਕਰ ਵੇਖੈ ਮਾਰਗ ਲਾਏ ਭਾਈ, ਤਿਸ ਬਿਨ ਅਵਰ ਨਾ ਕੋਈ। ਜੋ ਧੁਰ ਲਿਖਿਆ ਸੋ ਕੋਇ ਨਾ ਮੇਟੈ ਭਾਈ, ਕਰਤਾ ਕਰੇ ਸੋ ਹੋਈ।
ਹਾਂਜੀ, ਜੋ ਧੁਰ ਲਿਖਿਆ ਸੋ ਕੋਇ ਨਾ ਮੀਟੈ ਭਾਈ, ਇੱਥੇ ਵਿਸਰਾਮ ਹੈ। ਕਰਤਾ ਕਰੇ ਸੋ ਹੋਈ।
ਨਾਨਕ ਨਾਮ ਵਸਿਆ ਮਨ ਅੰਤਰ ਭਾਈ, ਅਵਰ ਨਾ ਦੂਜਾ ਕੋਈ। ਸੋਰਠ ਮਹੱਲਾ ਤੀਜਾ।
ਸੋਰਠ ਮਹੱਲਾ ਤੀਜਾ। ਗੁਰਮੁਖ ਭਗਤ ਕਰਹਿ ਪ੍ਰਭ ਭਾਵਹਿ, ਅਨਦਿਨ ਨਾਮ ਵਖਾਣੇ।
ਅਨ ਦਿਨ ਨਾਮ ਵਖਾਣੀ।
ਭਗਤਾ ਕੀ ਸਾਰ ਕਰਹਿ ਆਪ ਰਾਖਹਿ, ਜੋ ਤੇਰਾ ਮਨ ਭਾਣੇ। ਤੂੰ ਗੁਣ ਦਾਤਾ ਸ਼ਬਦ ਪਛਾਤਾ, ਗੁਣ ਕਹਿ ਗੁਣੀ ਸਮਾਣੇ। ਮਨ ਮੇਰੇ ਹਰ ਜੀਉ ਸਦਾ ਸਮਾਲ, ਅੰਤ ਕਾਲ ਤੇਰਾ ਬੇਲੀ ਹੋਵੈ, ਸਦਾ ਨਿਭੈ ਤੇਰੇ ਨਾਲ। ਰਹਾਉ। ਦੁਸ਼ਟ ਚੌਕੜੀ ਸਦਾ ਕੂੜ ਕਮਾਵਹਿ, ਨਾ ਬੂਝਹਿ ਵਿਚਾਰੇ। ਨਿੰਦਾ ਦੁਸ਼ਟੀ ਤੇ ਕਿਨ ਫਲ ਪਾਇਆ, ਹਰਨਾਖਸ ਨਖਹਿ ਬਿਦਾਰੇ।
ਹਰਣਾਕਸ ਨਹੀਂ ਕਹਿਣਾ, ਖੱਖਾ ਵਿੱਚ ਸ਼ੁੱਧ ਬੋਲਣਾ।
ਹਰਣਾ ਹਰਨਾਖਸ
ਹਰਨਾਕਸ।
ਹਰਣਾਖਸ, ਹਰਣਾਖਸ ਨਖਹਿ ਬਿਦਾਰੇ।
ਹਰਨਾ। ਪ੍ਰਹਿਲਾਦ ਜਨ ਸਦ ਹਰ ਗੁਣ ਗਾਵੈ, ਹਰ ਜੀਉ ਲਏ ਉਬਾਰੇ। ਆਪਸ ਕੋ ਬਹੁ ਭਲਾ ਕਰ ਜਾਣਹਿ, ਮਨ ਮੁਖ ਮਤ ਨਾ ਕਾਈ। ਸਾਧੂ
ਹਾਂਜੀ, ਮਨਮੁਖ ਮਤ ਨਾ ਕਾਈ।
ਸਾਧੂ ਜਨ ਕੀ ਨਿੰਦਾ ਵਿਆਪੇ, ਜਾਸਨ ਜਨਮ ਗਵਾਈ। RAM ਨਾਮ ਕਦੇ ਚੇਤਹਿ ਨਾਹੀ, ਅੰਤ ਗਏ ਪਛਤਾਈ। ਸਫਲ ਜਨਮ ਭਗਤਾ ਕਾ ਕੀਤਾ, ਗੁਰ ਸੇਵਾ ਆਪ ਲਾਏ। ਸਬਦੇ ਰਾਤੇ ਸਹਜੇ ਮਾਤੇ, ਅਣਦਿਨ ਹਰ ਗੁਣ ਗਾਏ। ਨਾਨਕ ਦਾਸ ਕਹੈ ਬੇਨੰਤੀ, ਹਉ ਲਾਗਾ ਤਿਨ ਕੈ ਪਾਏ।
ਸੋਰਠ ਮਹੱਲਾ ਤੀਜਾ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਆਪਣਾ ਭਾਣੈ ਜੋ ਚੱਲੈ ਭਾਈ, ਵਿਛੁੜ ਚੋਟਾ ਖਾਵੈ। ਬਿਨ ਸਤਿਗੁਰ ਸੁਖ ਕਦੇ ਨਾ ਪਾਵੈ ਭਾਈ, ਫੇਰ ਫੇਰ ਪਛੋਤਾਵੈ। ਹਰ ਕੇ ਦਾਸ ਸੁਹੇਲੇ ਭਾਈ, ਜਨਮ ਜਨਮ ਕੇ ਕਿਲਬਿਖ ਦੁਖ ਕਾਟੇ, ਆਪੇ ਮੇਲ ਮਿਲਾਈ। ਇਹ ਮਿਲਾਈ ਉਚਾਰਨ ਕਰਨਾ ਹੈ, ਮੰਮੇ ਦੀ ਸਿਹਾਰੀ ਨਾਲ, ਮਲਾਈ ਨਹੀਂ ਕਹਿਣਾ, ਮੰਮੇ ਦੀ ਸਿਹਾਰੀ ਨਾਲ ਮਿਲਾਈ। ਰਹਾਉ। ਇਹੋ ਕੁਟੰਬ ਸਭ ਜੀਅ ਕੇ ਬੰਧਨ ਭਾਈ, ਭਰਮ ਭੁੱਲਾ ਸੈਸਾਰਾ। ਸੈਸਾਰਾ ਬਿੰਦੀ ਨਾਲ ਉਚਾਰਨ ਕਰਨਾ। ਬਿਨ ਗੁਰ ਬੰਧਨ ਟੂਟਹਿ ਨਾਹੀ, ਗੁਰਮੁਖ ਮੋਖ ਦੁਆਰਾ। ਬਿਨ ਗੁਰ ਇੱਥੇ ਠਮਕ ਲਾ ਦੇਣੀ ਹੈ। ਬੰਧਨ ਟੂਟਹਿ ਨਾਹੀ, ਕਿਤੇ ਟੂਟਹਿ ਪਦ ਆਉਂਦਾ, ਤੱਤਾ ਪਹਿਲਾਂ ਹੁੰਦਾ, ਇੱਥੇ ਦੋਵੇਂ ਟੈਂਕੇ ਹਨ, ਟੂਟਹਿ ਉਚਾਰਨ ਕਰਨਾ ਹੈ। ਬੰਧਨ ਟੂਟਹਿ ਨਾਹੀ, ਉੱਥੇ ਵਿਸਰਾਮ ਹੈ। ਗੁਰਮੁਖ ਮੋਖ ਦੁਆਰਾ ਸੰਬੰਧਕ ਪਾਠ ਹੈ। ਕਰਮ ਕਰਹਿ ਗੁਰ ਸ਼ਬਦ ਨਾ ਪਛਾਣਹਿ, ਮਰ ਜਨਮ ਹੈ ਵਾਰੋ ਵਾਰਾ। ਹਉ ਮੇਰਾ ਜਗ ਪਲਚ ਰਹਿਆ ਭਾਈ, ਕੋਈ ਨਾ ਕਿਸ ਹੀ ਕੇਰਾ। ਗੁਰਮੁਖ ਮਹਿਲ ਪਾਇਨ ਗੁਣ ਗਾਵਨ, ਨਿਜ ਘਰ ਹੋਏ ਬਸੇਰਾ। ਐਥੈ ਬੂਝੈ ਸੋ ਆਪ ਪਛਾਣੈ, ਹਰ ਪ੍ਰਭ ਹੈ ਤਿਸ ਕੇਰਾ। ਸਤਿਗੁਰੂ ਸਦਾ ਦਇਆਲ ਹੈ ਭਾਈ, ਵਿਣ ਭਾਗਾ ਕਿਆ ਪਾਈਐ। ਸਤਿਗੁਰੂ ਪਦ ਤੇ ਯਮਕ ਲਾ ਦੇਣੀ।
ਏਕ ਨਜ਼ਰ ਕਰ ਵੇਖੈ ਸਭ ਉਪਰ, ਜਿਹਾ ਭਾਵ ਤੇਹਾ ਫਲ ਪਾਈਐ। ਨਾਨਕ ਨਾਮ ਵਸੈ ਮਨ ਅੰਤਰ, ਵਿੱਚਹੁ ਆਪ ਗਵਾਈਐ।
ਸੋਰਠ ਮਹੱਲਾ ਤੀਜਾ। ਚੌਤੁਕੇ। ਸੱਚੀ ਭਗਤ ਸਤਿਗੁਰ ਤੇ ਹੋਵੈ, ਸੱਚੀ ਹਿਰਦੈ ਬਾਣੀ। ਸਤਿਗੁਰ ਸੇਵੇ ਸਦਾ ਸੁਖ ਪਾਏ, ਹਉਮੈ ਸ਼ਬਦ ਸਮਾਣੀ।
ਹਉਮੈ ਸ਼ਬਦ ਸਮਾਣੀ।
ਬਿਨ ਗੁਰ ਸਾਚੇ ਭਗਤ ਨਾ ਹੋਵੀ, ਹੋਰ ਭੂਲੀ ਫਿਰੈ ਇਆਣੀ। ਮਨ ਮੁਖ ਫਿਰਹਿ ਸਦਾ ਦੁਖ ਪਾਵਹਿ, ਡੂਬ ਮੋਏ ਬਿਨ ਪਾ ਡੂਬ ਮੋਏ ਵਿਣ ਪਾਣੀ।
ਹਾਂਜੀ, ਵੇਣ ਪਾਠ ਹੈ, ਡੂਬ ਮੋਏ ਵੇਣ ਪਾਣੀ।
ਭਾਈ ਰੇ ਸਦਾ ਰਹੋ ਸਰਣਾਈ, ਆਪਣੀ ਨਦਰ ਕਰੇ ਪਤ ਰਾਖੈ, ਹਰ ਨਾਮੋ ਦੇ ਵਡਿਆਈ। ਰਹਾਉ। ਪੂਰੇ ਗੁਰ ਤੇ ਆਪ ਪਛਾਤਾ, ਸ਼ਬਦ ਸੱਚੈ ਵਿਚਾਰਾ। ਹਿਰਦੈ ਜਗ ਜੀਵਨ ਸਾਧ ਵਸਿਆ।
ਹਿਰਦੈ ਜਗ ਜੀਵਨ ਸਦ ਵਸਿਆ, ਹਿਰਦੈ ਪਦ ਤੇ ਯਮਕ ਲਾ ਦੇਣੀ ਹੈ।
ਹਿਰਦੈ ਜਗ ਜੀਵਨ ਸਾਧ ਵਸਿਆ, ਤਾਜ ਕਾਮ ਕ੍ਰੋਧ ਅਹੰਕਾਰਾ।
ਤਾਜ ਇੱਥੇ ਯਮਕ ਲਾ ਦੇਣੀ ਹੈ, ਤਾਜ ਪੋਲਾ ਹੀ ਪਦ ਉਚਾਰਨ ਕਰਨਾ ਹੈ। ਤਾਜ ਕਾਮ ਕ੍ਰੋਧ ਅਹੰਕਾਰਾ।
ਸਦਾ ਹਜੂਰ ਰਵਿਆ ਸਭ ਠਾਈ, ਹਿਰਦੈ ਨਾਮ ਅਪਾਰਾ। ਜੁਗ ਜੁਗ ਬਾਣੀ ਸ਼ਬਦ ਪਛਾਣੀ, ਨਾਉ ਮੀਠਾ ਮਨਹਿ ਪਿਆਰਾ।
ਨਾਉ ਮੀਠਾ ਮਨ ਹੈ ਪਿਆਰਾ।
ਸਤਿਗੁਰ ਸੇਵ ਜਿਨ ਨਾਮ ਪਛਾਤਾ, ਸਫਲ ਜਨਮ ਜਗ ਆਇਆ। ਹਰ ਰਸ ਚਾਖ ਸਦਾ ਮਨ ਤ੍ਰਿਪਤਿਆ, ਗੁਣ ਗਾਵੈ ਗੁਣੀ ਅਘਾਇਆ। ਕਮਲ ਪ੍ਰਗਾਸ ਸਦਾ ਰੰਗ ਰਾਤਾ, ਅਨਹਦ ਸ਼ਬਦ ਵਜਾਇਆ।
ਅਨਹਦ ਸ਼ਬਦ ਸੰਬੰਧ ਕੀ ਹੈ?
ਅਨਹਦ ਸ਼ਬਦ ਵਜਾਇਆ। ਤਨ ਮਨ ਨਿਰਮਲ ਨਿਰਮਲ ਬਾਣੀ, ਸੱਚੇ ਸੱਚ ਸਮਾਇਆ। RAM ਨਾਮ ਕੀ ਗਾਤ ਕੋਇ ਨਾ ਬੂਝੈ।
ਗਤ ਪਦ ਤੇ ਠਮਕ ਲਾ ਦੇਣੀ ਹੈ। RAM ਨਾਮ ਕੀ ਗਤ ਕੋਇ ਨਾ ਬੂਝੈ।
ਗੁਰਮਤਿ ਗੁਰਮਤਿ ਹਿਰਦੈ ਸਮਾਈ, ਗੁਰਮੁਖ ਹੋਵੈ ਸੋ ਮਾਰਗ ਪਛਾਣੈ।
ਸੋ ਇਸੇ ਤਰ੍ਹਾਂ ਹੀ ਔਂਕੜ ਨਾਲ ਸੋ ਹੋੜਾ ਨਹੀਂ ਲਾ ਦੇਣਾ। ਗੁਰਮੁਖ ਹੋਵੈ ਸੋ ਮਾਗ ਪਛਾਣੈ।
ਹਰ ਰਸ ਰਸਨ ਰਸਾਈ, ਜਾਪ ਤਪ ਸੰਜਮ ਸਭ ਗੁਰ ਤੇ ਹੋਵੈ, ਹਿਰਦੈ ਨਾਮ ਵਸਾਈ। ਨਾਨਕ ਨਾਮ ਸਮਾਲਹਿ ਸੇ ਜਨ ਸੋਹਨ, ਦਰ ਸਾਚੈ ਪਤ ਪਾਈ।
ਸੋਰਠ ਮਹੱਲਾ ਤੀਜਾ ਦੋ ਤੁਕੇ। ਸਤਿਗੁਰ ਮਿਲਿਆ ਉਲਟੀ ਭਈ ਭਾਈ, ਜੀਵਤ ਮਰੈ ਤਾ ਬੂਝ ਪਾਏ। ਸੋ ਗੁਰੂ ਸੋ ਸਿੱਖ ਹੈ ਭਾਈ, ਜਿਸ ਜੋਤੀ ਜੋਤ ਮਿਲਾਏ।
ਸੋ ਗੁਰੂ ਸੋ ਸਿੱਖ ਹੈ ਭਾਈ, ਜਿਸ ਜੋਤੀ ਜੋਤ ਮਿਲਾਏ।
ਮਨ ਰੇ ਹਰ ਹਰ ਸੇਤੀ ਲਿਵ ਲਾਏ। ਮਨ ਹਰ ਜਪ ਮੀਠਾ ਲਾਗੈ ਭਾਈ, ਗੁਰਮੁਖ ਪਾਏ ਹਰ ਥਾਏ। ਰਹਾਉ।
ਹਰ ਥਾਏ ਇਕੱਠਾ ਨਹੀਂ ਕਹਿਣਾ, ਗੁਰਮੁਖ ਪਾਏ ਹਰ ਥਾਏ।
ਹਰ ਥਾਇ। ਬੇ ਬਿਨ ਗੁਰ ਪ੍ਰੀਤ ਨ ਊਪਜੈ ਭਾਈ, ਮਨਮੁਖ ਦੂਜੈ ਭਾਏ।
ਰਹਾਉ।
ਟੁਟਹਿ
ਨਹੀਂ ਜੀ,
ਟੁਟਹਿ ਤੋਹ ਤੋਹ ਕੁੱਟਹਿ ਮਨਮੁਖ ਕਰਮ ਕਰਹਿ ਭਾਈ।
ਤੋਹ ਧਿਆਨ ਨਾਲ ਉਚਾਰਨ ਕਰਨਾ ਹੈ। ਤੋਹ, ਤੋਹ ਨਹੀਂ ਕਹਿ ਦੇਣਾ, ਤੱਤੇ ਹੋੜਾ ਹਾਹੇ ਹੋੜਾ, ਤੱਤੇ ਔਂਕੜ ਹਾਹਾ। ਤੋਹ, ਤੋਹ ਕੁੱਟੈ ਹੈ, ਇੱਥੇ ਠਮਕ ਹੈ। ਮਨਮੁਖ ਕਰਮ ਕਰਹਿ ਭਾਈ।
ਤੋਹ ਕੁੱਟਹਿ ਮਨਮੁਖ ਕਰਮ ਕਰਹਿ ਭਾਈ, ਪੱਲੇ ਕਿਛੂ ਨਾ ਪਾਏ। ਗੁਰ ਮਿਲਿਐ ਨਾਮ ਮਨ ਰਵਿਆ ਭਾਈ, ਸਾਚੀ ਪ੍ਰੀਤ ਪਿਆਰ। ਸਦਾ ਹਰ ਕੇ ਗੁਣ ਰਵੈ ਭਾਈ,
ਸਦਾ ਹਰ ਕੇ ਗੁਣ ਰਵੈ ਭਾਈ।
ਗੁਰ ਕੈ ਹੇਤ ਅਪਾਰ। ਆਇਆ ਸੋ ਪ੍ਰਵਾਨ ਹੈ ਭਾਈ, ਜੇ ਗੁਰ ਸੇਵਾ ਚਿਤ ਲਾਏ। ਨਾਨਕ ਨਾਮ ਹਰ ਪਾਈਐ ਭਾਈ, ਗੁਰ ਸਬਦੀ ਮਿਲਾਏ।
ਸੋਰਠ ਮਹੱਲਾ ਤੀਜਾ ਘਰ ਪਹਿਲਾ। ਤਿਹੀ ਗੁਣੀ ਤ੍ਰਿਭਵਨ ਵਿਆਪਿਆ ਭਾਈ, ਗੁਰਮੁਖ ਬੂਝ ਬੁਝਾਏ। RAM ਨਾਮ ਲਗ ਛੁਟੀਐ ਭਾਈ, ਪੂਛੋ ਗਿਆਨੀਆਂ ਜਾਏ। ਮਨ ਰੇ ਤ੍ਰੈ ਗੁਣ ਛੋੜ, ਚੌਥੈ ਚਿਤ ਲਾਏ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਨ ਰੇ ਇੱਥੇ ਠਮਕ, ਤ੍ਰੈ ਗੁਣ ਛੋੜ ਇੱਥੇ ਵਿਸਰਾਮ ਹੈ, ਚੌਥੈ ਚਿਤ ਲਾਏ। ਹਰ ਜੀਉ ਤੇਰਾ ਮਨ ਵਸੈ ਭਾਈ, ਸਦਾ ਹਰ ਕੇ ਗੁਣ ਗਾਏ। ਰਹਾਉ। ਨਾਮੈ ਤੇ ਸਭ ਊਪਜੈ ਭਾਈ, ਨਾਇ ਵਿਸਰਿਐ ਮਰ ਜਾਏ। ਅਗਿਆਨੀ ਜਗਤ ਅੰਧ ਹੈ ਭਾਈ, ਸੂਤੇ ਗਏ ਮੁਹਾਏ। ਗੁਰਮੁਖ ਜਾਗੇ ਸੇ ਉਬਰੇ ਭਾਈ, ਭਵਜਲ ਪਾਰ ਉਤਾਰ। ਜਗ ਮਹਿ ਲਾਹਾ ਹਰ ਨਾਮ ਹੈ ਭਾਈ, ਹਿਰਦੈ ਰਖਿਆ ਉਰ ਧਾਰ।
ਗੁਰ ਸਰਣਾਈ ਉਬਰੇ ਭਾਈ, RAM ਨਾਮ ਲਿਵ ਲਾਏ। ਨਾਨਕ ਨਾਉ ਬੇੜਾ ਨਾਉ ਤੁਲਹੜਾ ਭਾਈ। ਇਹ ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਨਾਨਕ ਨਾਉ ਬੇੜਾ, ਇੱਥੇ ਠਮਕ, ਨਾਉ ਤੁਲਹੜਾ ਭਾਈ, ਇੱਥੇ ਵਿਸਰਾਮ ਹੈ। ਜਿਤ ਲਗ ਪਾਰ ਜਨ ਪਾਏ।
ਸੋਰਠ ਮਹੱਲਾ ਤੀਜਾ ਘਰ ਪਹਿਲਾ। ਸਤਿਗੁਰ ਸੁਖ ਸਾਗਰ ਜਗ ਅੰਤਰ, ਹੋਰ ਥੈ ਸੁਖ ਨਾਹੀ। ਹਉਮੈ ਜਗਤ ਦੁਖ ਰੋਗ ਵਿਆਪਿਆ, ਮਰ ਜਨਮੈ ਰੋਵੈ ਤਾਹੀ। ਪ੍ਰਾਣੀ ਸਤਿਗੁਰ ਸੇਵ ਸੁਖ ਪਾਏ।
ਹਾਂਜੀ, ਪ੍ਰਾਣੀ ਇੱਥੇ ਯਮਕ ਲਾ ਦੇਣੀ ਹੈ। ਸਤਿਗੁਰ ਸੇਵ, ਇੱਥੇ ਵਿਸਰਾਮ, ਸੁਖ ਪਾਏ।
ਸਤਿਗੁਰ ਸੇਵਹਿ ਤਾ ਸੁਖ ਪਾਵਹਿ, ਨਾਹਿ ਤਾ ਜਾਹੇਗਾ ਜਨਮ ਗਵਾਏ।
ਹਾਂਜੀ, ਜਾ ਗਾ ਅਤੇ ਹਾਹੇ ਦੇ ਪਦ ਦੇ ਵਿੱਚ ਹਾਹੇ ਡੈਸ਼ ਜੀ ਦੇ ਕੇ ਬੋਲਣਾ, ਜਾਹੇਗਾ ਇਸ ਤਰ੍ਹਾਂ ਬੋਲਣਾ।
ਰਹਾਉ।
ਨਾਹੇ ਤਾਂ ਜਾਹੇਗਾ ਜਨਮ ਗਵਾਏ।
ਸਤਿਗੁਰ ਸੇਵਹਿ ਤਾ ਸੁਖ ਪਾਵਹਿ, ਨਾਹਿ ਤਾ ਜਾਹੇਗਾ ਜਨਮ ਗਵਾਏ। ਰਹਾਉ। ਤ੍ਰੈ ਗੁਣ ਧਾਤ ਬਹੁ ਕਰਮ ਕਮਾਵਹਿ, ਹਰ ਰਸ ਸਾਧ ਨ ਆਇਆ।
ਹਰ ਹਰ ਰਸ ਸਾਦ, ਇੱਥੇ ਠਮਕ, ਨਾ ਆਇਆ।
ਸੰਧਿਆ ਤਰਪਣ ਕਰਹਿ ਗਾਇਤਰੀ, ਬਿਨ ਬੂਝੇ ਦੁਖ ਪਾਇਆ।
ਹਾਂਜੀ, ਕਰਹਿ ਪਦ ਜਿਹੜਾ ਨਾ ਦੇਹਲੀ ਦੀਪਕ ਹੈ। ਸੰਧਿਆ ਤਰਪਣ ਕਰਹਿ ਇੱਥੇ ਵੀ ਲੱਗ ਜਾਏਗਾ, ਕਰਹਿ ਗਾਇਤਰੀ ਵੀ।
ਸਤਿਗੁਰ ਸੇਵੇ ਸੋ ਵੱਡ ਭਾਗੀ, ਜਿਸਨੂੰ ਆਪ ਮਿਲਾਏ। ਹਰ ਰਸ ਪੀ ਜਾਨ ਸਦਾ ਤ੍ਰਿਪਤਾਸੇ, ਵਿੱਚਹੁ ਆਪ ਗਵਾਏ। ਇਹੋ ਜਗ ਅੰਧਾ ਸਭ ਅੰਧ ਕਮਾਵੈ, ਬਿਨ ਗੁਰ ਮਾਗ ਨਾ ਪਾਏ। ਸਤਿਗੁਰ ਨਾਨਕ ਸਤਿਗੁਰ ਮਿਲੈ ਤਾ ਅੱਖੀ ਵੇਖੈ, ਘਰੈ ਅੰਦਰ ਸੱਚ ਪਾਏ।
ਸੋਰਠ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ, ਜੁਗ ਚਾਰੇ ਪਰਮਾਈ। ਹਮ ਦੀਨ ਤੁਮ ਜੁਗ ਜੁਗ ਦਾਤੇ, ਸਭ ਦੇ ਦੇਹ ਬੁਝਾਈ। ਹਰ ਜੀਉ ਕਿਰਪਾ ਕਰੋ ਤੁਮ ਪਿਆਰੇ, ਸਤਿਗੁਰ ਦਾਤਾ ਮੇਲ ਮਿਲਾਵਹੁ।
ਗਾਇਤਰੀ।
ਹਰ ਨਾਮ ਦੇਵਹੁ ਆਧਾਰੇ। ਰਹਾਉ। ਮਨਸਾ ਮਾਰ ਦੁਬਦਾ ਸਹਿਜ ਸਮਾਣੀ, ਦੁਬਦਾ ਸਹਿਜ ਸਮਾਣੀ, ਪਾਇਆ ਨਾਮ ਅਪਾਰਾ।
ਦੁਬਦਾ।
ਹਰ ਰਸ ਚਾਖ ਮਨ ਨਿਰਮਲ ਹੋਆ, ਕਿਲ ਬਿਖ ਕਾਟਣ ਹਾਰਾ। ਸ਼ਬਦ ਮਰਹੁ ਫਿਰ ਜੀਵਹੁ ਸਾਧ ਹੀ, ਸਾਧ ਹੀ ਤਾ ਫਿਰ ਮਰਨ ਨਾ ਹੋਈ।
ਸਾਧ ਹੀ ਸੰਬੰਧਕ ਸੰਬੰਧਕ ਪਾਠ ਹੈ।
ਅੰਮ੍ਰਿਤ ਨਾਮ ਸਦਾ ਮਨ ਮੀਠਾ, ਸਬਦੇ ਪਾਵੈ ਕੋਈ। ਦਾਤੈ ਦਾਤ ਰੱਖੀ ਹੱਥ ਆਪਣਾ ਆਪਣੈ, ਜਿਸ ਭਾਵੈ ਤਿਸ ਦੇਈ।
ਹਾਂਜੀ, ਦਾਤੈ ਇੱਥੇ ਯਮਕ ਲਾ ਦੇਣੀ ਹੈ। ਦਾਤੈ ਦਾਤ ਰੱਖੀ ਹੱਥ ਆਪਣਾ, ਇੱਥੇ ਵਿਸਰਾਮ। ਜਿਸ ਭਾਵੈ ਤਿਸ ਦੇਈ, ਆਮ ਆਪਣੇ ਕਹਿ ਜਾਂਦੇ।
ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਾਪਹਿ ਸੇਈ।
ਸੋਰਠ ਮਹੱਲਾ ਤੀਜਾ। ਸਤਿਗੁਰ ਸੇਵੇ ਤਾ ਸਹਿਜ ਧੁਨ ਉਪਜੈ, ਗਤ ਮਤ ਤਦ ਹੀ ਪਾਈ। ਹਰ ਕਾ ਨਾਮ ਸੱਚਾ ਮਨ ਵਸਿਆ, ਨਾਮੇ ਨਾਮ ਸਮਾਈ। ਬਿਨ ਸਤਿਗੁਰ ਸਭ ਜਗ ਬੌਰਾਨਾ, ਮਨਮੁਖ ਅੰਧਾ ਸ਼ਬਦ ਨਾ ਜਾਣੈ, ਝੂਠੈ ਭਰਮ ਭੁਲਾਨਾ। ਰਹਾਉ। ਤ੍ਰੈ ਗੁਣ ਮਾਇਆ ਭਰਮ ਭੁਲਾਇਆ, ਹਉਮੈ ਬੰਧਨ ਕਮਾਈ। ਜੰਮਣ ਮਰਨ ਸਿਰ ਉਪਰ ਊਭਾਉ, ਗਰਭ ਜੋਨ ਦੁਖ ਪਾਏ। ਧਿਆਨ ਨਾਲੇ ਪਦ ਉਚਾਰਨ ਕਰਨੇ ਹਨ। ਊਭਾਉ ਭੱਬਾ ਬੋਲਣਾ ਵਿੱਚ ਊਬੋ ਨਹੀਂ ਕਹਿਣਾ। ਅਹ ਊਬੋ ਕਵਾਂਗੇ ਤੇ ਇਹਦਾ ਊੜੇ ਦੇ ਦਲੈਂਕੜ ਬੱਬੇ ਦੇ ਹੋੜਾ ਲੱਗ ਜਾਏਗਾ। ਊੜਾ ਬੰਦ ਮੂੰਹ ਵਾਲਾ ਹੈ। ਊਭਾਉ ਗਰਭ ਜੋਨ ਦੁਖ ਪਾਏ। ਜੰਮਣ ਮਰਨ ਸਿਰ ਉਪਰ ਊਭਾਉ, ਗਰਭ ਜੋਨ ਦੁਖ ਪਾਏ। ਤ੍ਰੈ ਗੁਣ ਵਰਤ ਹੈ ਸਗਲ ਸੰਸਾਰਾ, ਹਉਮੈ ਵਿੱਚ ਪਤ ਖੋਈ। ਗੁਰਮੁਖ ਹੋਵੈ ਚੌਥਾ ਪਦ ਚੀਨੈ, RAM ਨਾਮ ਸੁਖ ਹੋਈ। ਤ੍ਰੈ ਗੁਣ ਸਭ ਤੇਰੇ ਤੂੰ ਆਪੇ ਕਰਤਾ, ਜੋ ਤੂੰ ਕਰਹਿ ਸੋ ਹੋਈ। ਨਾਨਕ RAM ਨਾਮ ਨਿਸਤਾਰਾ, ਸਬਦੀ ਹਉਮੈ ਖੋਈ। ਸਬਦੀ ਪਦ ਤੇ ਯਮਕ ਲਾ ਦੇਣੀ।
ਸੋਰਠ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਪੇ ਆਪ ਵਰਤਦਾ ਪਿਆਰਾ, ਆਪੇ ਆਪ ਅਪਾਹ। ਵਣਜਾਰਾ ਜੱਗ ਆਪ ਹੈ ਪਿਆਰਾ, ਆਪੇ ਸਾਚਾ ਸਾਹੁ। ਆਪੇ ਵਣਜ ਵਾਪਾਰੀਆ ਪਿਆਰਾ, ਆਪੇ ਸੱਚ ਵੇਸਾਹੁ।
ਆਪੇ ਪਦਾਂ ਤੇ ਯਮਕ ਲਾ ਦੇਣੀ ਹੈ। ਆਪੇ ਵਣਜ ਵਾਪਾਰੀਆ ਪਿਆਰਾ, ਆਪੇ ਸੱਚ ਵੇਸਾਹੁ।
ਜਪ ਮਨ ਹਰ ਹਰ ਨਾਮ ਸਲਾਹ, ਗੁਰ ਕਿਰਪਾ ਤੇ ਪਾਈਐ ਪਿਆਰਾ, ਅੰਮ੍ਰਿਤ ਅਗਮ ਅਥਾਹ। ਰਹਾਉ।
ਤੇ ਜਿਸ ਤਰ੍ਹਾਂ ਇਹਨਾਂ ਪਦਾਂ ਦੇ ਉਚਾਰਨ ਕਰ ਰਹੇ ਹਨ, ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਸਲਾਹ ਅਥਾਹ ਕੰਨਾ ਵੱਧ ਨਹੀਂ ਲਾ ਦੇਣਾ। ਇਸੇ ਤਰ੍ਹਾਂ ਔਂਕੜ ਦਾ ਸਾਹ, ਵਿਸਾਹ, ਅਪਾਹ ਔਂਕੜ ਨਾਲ ਬੋਲਣਾ, ਹੋੜੇ ਨਹੀਂ ਲਾ ਦੇਣੇ ਹਨ ਅਤੇ ਔਂਕੜ ਛੱਡਣਾ ਨਹੀਂ ਹੈ।
ਆਪੇ ਸੁਣ ਸਭ ਵੇਖਦਾ ਪਿਆਰਾ, ਮੁਖ ਬੋਲੇ ਆਪ ਮੁਹਾਹ। ਆਪੇ
ਆਪ ਆਪੇ ਸੁਣ, ਇੱਥੇ ਲੱਗ ਜੇਗੀ, ਆਪੇ ਸੁਣ ਸਭ ਵੇਖਦਾ ਪਿਆਰਾ।
ਆਪੇ ਸੁਣ ਸਭ ਵੇਖਦਾ ਪਿਆਰਾ, ਮੁਖ ਬੋਲੇ ਆਪ ਮੁਹਾਹ। ਆਪੇ ਉੱਜੜ ਪਾਏ ਦਾ ਪਿਆਰਾ।
ਆਪੇ ਉਜੜ ਪਾਏ ਦਾ ਪਿਆਰਾ।
ਆਪੇ ਉੱਜੜ ਪਾਏ ਦਾ ਪਿਆਰਾ, ਆਪ ਵਿਖਾਲੇ ਰਾਹ।
ਆਪ ਵਿਖਾਲੇ ਰਾਹ।
ਆਪੇ ਹੀ ਸਭ ਆਪ ਹੈ ਪਿਆਰਾ, ਆਪੇ ਵੇ ਪ੍ਰਵਾਹ। ਆਪੇ ਆਪ ਉਪਾਇ ਦਾ ਪਿਆਰਾ, ਸਿਰ ਆਪੇ ਧੰਦੜਾ ਲਾਹ।
ਇਹ ਜਿਸ ਤਰ੍ਹਾਂ ਉਪਾਇ ਦਾ ਪਾਏ ਦਾ ਉਚਾਰਨ ਕੀਤਾ ਜਾ ਰਿਹਾ, ਇਸੇ ਤਰ੍ਹਾਂ ਸ਼ੁੱਧ ਉਚਾਰਨ ਕਰਨਾ ਹੈ। ਲਾਂ ਨਹੀਂ ਲਾ ਦੇਣੀ ਉਪਾਏ, ਈ ਦੇ ਲਾਂ ਲਾ ਕੇ ਨਹੀਂ ਬੋਲਣੀ। ਉਪਾਏ ਦਾ ਪੱਪੇ ਦਾ ਕੰਨਾ ਵਧਾ ਦੇਣਾ ਹੈ। ਉਪਾਇ ਦਾ, ਪਾਏ ਦਾ, ਇਸ ਤਰ੍ਹਾਂ ਬੋਲਣੇ ਹਨ।
ਆਪ ਕਰਾਏ ਸਾਖਤੀ ਪਿਆਰਾ, ਆਪ ਮਾਰੇ ਮਰ ਜਾਹ। ਆਪੇ ਪੱਤਣ ਪਾਤਨੀ ਆਪੇ ਪੱਤਣ ਪਾਤਣੀ ਪਿਆਰਾ, ਆਪੇ ਪਾਰ ਲੰਘਾਹ।
ਹਮ
ਆਪੇ
ਪਾਤਣੀ ਜਿਹੜਾ ਹੈ ਦਰਮਿਆਨਾ ਜਿਹਾ ਬੋਲਣਾ ਹੈ। ਆਪੇ ਪੱਤਣ ਪਾਤਣੀ ਪਿਆਰਾ।
ਆਪੇ ਸਾਗਰ ਬੋਹਿ ਥਾ ਪਿਆਰਾ, ਗੁਰ ਖੇਵਟ ਆਪ ਚਲਾਹ। ਆਪੇ ਹੀ ਚੜ ਲੰਘਦਾ ਪਿਆਰਾ।
ਲੰਘਦਾ ਘੱਗਾ ਬੋਲ ਕੇ ਲੰਘ, ਲੰਘਦਾ ਨਹੀਂ ਕਹਿਣਾ, ਉੱਤੇ ਟਿੱਪੀ ਵੀ ਹੈ।
ਲੰਘਦਾ
ਲੰਘ, ਲੰਘਦਾ, ਇਸ ਤਰ੍ਹਾਂ ਬੋਲਣਾ।
ਆਪੇ ਹੀ ਚੜ ਲੰਘਦਾ ਪਿਆਰਾ, ਕਰ ਚੋਜ ਵੇਖੈ ਪਾਤ ਸਾਹ।
ਕਰ ਚੋਜ ਵੇਖੈ ਪਾਤ ਸਾਹ।
ਆਪੇ ਹੀ ਚੜ ਲੰਘਦਾ ਪਿਆਰਾ, ਕਰ ਚੋਜ ਵੇਖੈ ਪਾਤ ਸਾਹ। ਆਪੇ ਆਪ ਦਇਆਲ ਹੈ ਪਿਆਰਾ,
ਆਪੇ ਆਪ ਦਇਆਲ ਹੈ ਪਿਆਰਾ।
ਜਨ ਨਾਨਕ ਬਖਸ਼ ਮਿਲਾਹੁ।
ਸੋਰਠ ਮਹੱਲਾ ਚੌਥਾ ਚੌਥਾ।
ਹਾਂਜੀ, ਇਹ ਦੋ ਵਾਰੀ ਉਚਾਰਨ ਕਰਨਾ ਹੈ। ਪਹਿਲਾਂ ਅੰਕਾਂ ਦੇ ਵਿੱਚ ਆ ਗਿਆ, ਫਿਰ ਅੱਖਰਾਂ 'ਚ ਆ ਗਿਆ। ਪਹਿਲਾਂ ਵੀ ਦੱਸ ਦਿੱਤਾ ਵੀ ਜਿੱਥੇ ਅੱਖਰਾਂ ਦੇ ਵਿੱਚ ਪਹਿਲਾਂ ਲਿਖਿਆ ਹੋਵੇ, ਅੰਕਾਂ 'ਚ ਬਾਅਦ ਵਿੱਚ ਲਿਖਿਆ ਹੋਵੇ, ਉੱਥੇ ਇੱਕ ਵਾਰੀ ਉਚਾਰਨ ਕਰਨਾ ਹੈ। ਜਿੱਥੇ ਅਹ ਅੰਕਾਂ 'ਚ ਪਹਿਲਾਂ ਲਿਖਿਆ ਹੋਵੇ, ਅੱਖਰਾਂ 'ਚ ਬਾਅਦ 'ਚ ਲਿਖਿਆ ਹੋਵੇ, ਉੱਥੇ ਦੋ ਵਾਰੀ ਉਚਾਰਨ ਕਰਨਾ। ਨਾਲੇ ਮਹਾਰਾਜ ਨੇ ਇੱਥੇ ਦੱਸ ਦਿੱਤਾ ਵੀ ਇਹਨੂੰ ਚੌਥਾ ਕਹਿਣਾ ਹੈ। ਆਮ ਪਾਠੀ ਸਿੰਘ ਚੌਥਾ ਕਹਿ ਜਾਂਦੇ ਹਨ, ਚੌਥਾ ਨਹੀਂ, ਊੜਾ ਬੰਦ ਮੂੰਹ ਵਾਲਾ ਔਂਕੜ ਲਾ ਕੇ ਚੌਥਾ ਉਚਾਰਨ ਕਰਨਾ ਹੈ।
ਆਪੇ ਅੰਡਜ ਜੇਰਜ ਸੇਤਤ ਸੇਤਜ ਉਤਭੁਜ।
ਆਪੇ ਇੱਥੇ ਯਮਕ ਲਾ ਦੇਣੀ ਹੈ। ਅੰਡਜ ਜੇਰਜ ਸੇਤਜ ਉਤਭੁਜ।
ਆਪੇ ਖੰਡ ਆਪੇ ਸਭ ਲੋਏ। ਆਪੇ ਸੂਤ ਆਪੇ ਬਹੁਮਣੀਆ ਕਰ ਸਕਤੀ ਜਗਤ ਪਰੋਏ। ਆਪੇ ਹੀ ਸੂਤ ਧਾਰ ਹੈ ਪਿਆਰਾ, ਸੂਤ ਖਿੰਚੇ ਟਹਿ ਢੇਰੀ ਹੋਏ। ਮੇਰੇ ਮਨ ਮੈਂ ਹਰ ਬਿਨ ਅਵਰ ਨਾ ਕੋਏ। ਸਤਿਗੁਰ ਵਿੱਚ ਸਤਿਗੁਰ ਵਿੱਚ ਨਾਮ ਨਿਧਾਨ ਹੈ ਪਿਆਰਾ, ਕਰ ਦਇਆ ਅੰਮ੍ਰਿਤ ਮੁਖ ਚੋਏ। ਰਹਾਉ। ਆਪੇ ਜਲ ਥਲ ਸਬਤ ਹੈ ਪਿਆਰਾ।
ਹਾਂ, ਸਬਤ ਕਸ ਕੇ ਬੋਲਣਾ ਹੈ, ਆਪੇ ਜਲ ਥਲ ਸਬਤ ਹੈ ਪਿਆਰਾ।
ਪ੍ਰਭ ਆਪੇ ਕਰੇ ਸੋ ਹੋਏ।
ਪ੍ਰਭ ਆਪੇ ਕਰੇ ਸੋ ਹੋਏ।
ਸਭਨਾ ਰਿਜਕ ਸਵਾਹ ਦਾ ਪਿਆਰਾ।
ਸਭਨਾ ਰਿਜਕ ਸਮਾਹ ਦਾ ਪਿਆਰਾ।
ਦੂਜਾ ਅਵਰ ਨਾ ਕੋਏ। ਆਪੇ ਖੇਲ ਖਿਲਾਏ ਦਾ ਪਿਆਰਾ, ਆਪੇ ਕਰੇ ਸੋ ਹੋਏ। ਆਪੇ ਹੀ ਆਪ ਨਿਰਮਲਾ ਪਿਆਰਾ, ਆਪੇ ਨਿਰਮਲ ਸੋਏ। ਆਪੇ ਕੀਮਤ ਪਾਏ ਦਾ ਪਿਆਰਾ, ਆਪੇ ਕਰੇ ਸੋ ਹੋਏ। ਆਪੇ ਅਲਖ ਨਾ ਲਖੀਐ ਪਿਆਰਾ।
ਆਪੇ ਅਲਖ
ਆਲਾ
ਨਾ ਲਖੀਐ ਪਿਆਰਾ।
ਆਪ ਲਖਾਵੈ ਸੋਏ। ਆਪੇ ਗਹਿਰ ਗੰਭੀਰ ਹੈ ਪਿਆਰਾ।
ਗਹਿਰ ਆਪ- ਆਪੇ ਗਹਿਰ ਗੰਭੀਰ ਹੈ ਪਿਆਰਾ।
ਗਹਿਰ। ਤਿਸ ਜੇਵਡ ਅਵਰ ਨਾ ਕੋਏ। ਸਭ ਘਾਟ ਆਪੇ ਭੋਗਵੈ ਪਿਆਰਾ, ਵਿੱਚ ਨਾਰੀ ਪੁਰਖ ਸਭ ਸੋਏ। ਨਾਨਕ ਗੁਪਤ ਵਰਤ ਦਾ ਪਿਆਰਾ, ਗੁਰਮੁਖ ਪ੍ਰਗਟ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।